ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਓ ਪਹਿਲਾਂ ਕਰੀਏ ਦਰਸ਼ਨ ਫ਼ਤਹਿਗੜ੍ਹ ਸਾਹਿਬ ਦੀ ਉਹ ਧਰਤੀ ਦੇ, ਤੇ ਫਿਰ ਕਰਾਂਗੇ ਜੀ ਗੱਲਬਾਤ ਤੁਹਾਡੇ ਨਾਲ। ਆਜੋ, ਇਹ ਨੇ ਜੀ ਉਹ ਪਵਿੱਤਰ ਨੀਹਾਂ ਜਿੱਥੇ ਚਿਣਿਆ ਗਿਆ ਸੀਗਾ ਛੋਟੇ ਸਾਹਿਬਜ਼ਾਦਿਆਂ ਨੂੰ। ਤੇ ਆਜੋ ਫਿਰ ਆਪਾਂ ਅੱਗੇ ਕਰਦੇ ਹਾਂ ਹੁਣ ਗੱਲਬਾਤ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹੁੰਚੇ ਹੋਏ ਹਾਂ ਜੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ, ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਉਸ ਸਮੇਂ ਨੂੰ ਯਾਦ ਕਰਦੇ ਹੋਏ ਪੁੱਜੇ ਹੋਏ ਹਾਂ ਜੀ ਉਹ ਪਵਿੱਤਰ ਸਥਾਨ ਫ਼ਤਹਿਗੜ੍ਹ ਸਾਹਿਬ ਜੀ ਦਾ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀਗਾ, ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤੇ 2 ਦਿਨ ਲੇਟ ਆਉਣ ਦੀ ਵਜ੍ਹਾ, ਅੱਜ ਤਰੀਕ ਹੈਗੀ 29 ਤੇ 9:30 ਦਾ ਵਕਤ ਹੈ ਜੀ ਸਵੇਰ ਦਾ। 2 ਦਿਨ, ਇੱਕ ਦਿਨ ਲੇਟ ਆਉਣ ਦੀ ਵਜ੍ਹਾ ਸੀਗੀ, ਚਲੋ ਥੋੜ੍ਹਾ ਸੰਗਤ ਥੰਮ ਜਾਵੇ, ਕਿਉਂਕਿ ਖੁੱਲ੍ਹੇ ਤਰੀਕੇ ਨਾਲ ਵਧੀਆ ਦਰਸ਼ਨ ਹੋ ਜਾਣ। ਫਿਰ ਵੀ ਸੰਗਤ ਦਾ ਜਿਹੜਾ ਹੜ੍ਹ ਹੈ ਉਹ ਹਲੇ ਘੱਟ ਨਹੀਂ ਹੋ ਰਿਹਾ, ਸੰਗਤ ਦੀ ਜਿਹੜੀ ਆਮਦ ਹੈ ਉਹ ਘੱਟ ਨਹੀਂ ਹੋ ਰਹੀ। ਬਾਕੀ ਮੈਂ ਜ਼ਿਆਦਾ ਗੱਲ ਨਾ ਕਰਦਾ ਹੋਇਆ ਤੇ ਕਰਾਉਂਦੇ ਆ ਫਿਰ ਤੁਹਾਨੂੰ ਦਰਸ਼ਨ ਆਲਾ ਦੁਆਲਾ, ਤੇ ਜਾਵਾਂਗੇ ਠੰਡਾ ਬੁਰਜ ਵੀ। ਤੇ ਬਾਕੀ ਤੁਸੀਂ ਸੰਗਤਾਂ ਦਾ ਜੋ ਹਜੂਮ ਹੈ ਉਹ ਤੁਸੀਂ ਦੇਖ ਸਕਦੇ ਆ, ਹਲੇ ਵੀ ਪ੍ਰੋਪਰ ਜਾਰੀ ਹੈ ਜੀ। ਇਹ ਹੈ ਧਰਤੀ ਉਹ ਮਹਾਨ ਸ਼ਹੀਦਾਂ ਦੀ, ਸਭ ਤੋਂ ਛੋਟੀ ਉਮਰ ਦੇ ਸ਼ਹੀਦ ਸਾਡੇ ਬਾਬੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਤੇ ਬਾਕੀ ਪ੍ਰਬੰਧ ਇਹਨਾਂ ਦੇ ਜੋ ਦੇਖਦੇ ਹੀ ਬਣਦੇ ਆ ਕਿ ਇਹ ਸੰਗਤ ਨੂੰ ਕੰਟਰੋਲ ਕਰਨ ਵਾਸਤੇ, ਸੰਗਤ ਨੂੰ ਸਹੀ ਦਿਸ਼ਾ ਦੇ ਵੱਲ, ਤਾਂ ਜੋ ਆਰਾਮ ਨਾਲ ਮੱਥਾ ਟੇਕ ਸਕੇ, ਪੂਰੇ ਪ੍ਰਬੰਧ ਲਾਏ ਹੋਏ ਸੀਗੇ ਇੱਥੇ, ਰੇਲਿੰਗ ਵਗੈਰਾ ਇਹਨਾਂ ਨੇ ਸਭ ਕੁਝ। ਤੇ ਇਹ ਮੈਂ ਤੁਹਾਨੂੰ ਵੈਸੇ ਓਵਰਵਿਊ ਹਲਕਾ ਜਿਹਾ ਦੇ ਰਿਹਾ। ਸਾਹਮਣੇ ਉਹ ਡਿਉਢੀ ਹੈ ਜੀ। ਤੇ ਜਿਹੜੀ ਵੀ ਸੰਗਤ ਇਸ ਟਾਈਮ ਆ ਰਹੀ ਹੈ ਅੱਜ ਔਰ ਕੱਲ੍ਹ 'ਚ, ਜੋ ਸਾਹਮਣੇ ਤੋਂ ਰੋਡ ਹੈ ਉਹ ਸਾਰਾ ਮਤਲਬ ਇਹਨਾਂ ਨੇ ਬੰਦ ਕੀਤਾ ਹੋਇਆ। ਤੇ ਬੈਕ ਸਾਈਡ ਤੋਂ ਜਿੱਥੇ ਗੁਰਦੁਆਰਾ ਦੂਜਾ ਸ਼ੇਰਾਂ ਵਾਲਾ ਹੈਗਾ ਗੁਰਦੁਆਰਾ, ਜਿੱਥੇ ਪਵਿੱਤਰ ਦੇਹਾਂ ਦੀ ਰਾਖੀ ਕੀਤੀ ਸੀਗੀ ਸ਼ੇਰ ਨੇ, ਉਸ ਸਾਈਡ ਤੋਂ ਮਤਲਬ ਐਂਟਰੀ ਐਗਜ਼ਿਟ ਰੱਖੀ ਹੋਈ ਹੈ ਇਹਨਾਂ ਨੇ। ਤੇ ਬਾਕੀ ਮੈਂ ਤੁਹਾਨੂੰ ਕਲਿੱਪਸ ਨਾਲ ਜ਼ਰੂਰ ਐਡ ਕਰ ਦੂੰਗਾ ਦਰਸ਼ਨ ਵੇਲੇ ਦੇ। ਤੇ ਮੈਂ ਦਰਸ਼ਨ ਮੇਲੇ ਕਰ ਆਇਆ ਜੀ, ਤੇ ਹੁਣ ਚੱਲਦੇ ਹਾਂ ਅੱਗੇ।
ਠੰਡਾ ਬੁਰਜ, ਜਿੱਥੇ ਸਾਹਿਬਜ਼ਾਦੇ 3 ਦਿਨ, 10, 11 ਤੇ 12 ਦੀ ਰਾਤ ਉੱਥੇ ਮਾਤਾ ਗੁਜਰੀ ਜੀ ਨਾਲ ਠੰਡੇ ਬੁਰਜ 'ਚ ਕੱਟੀ ਹੈ। ਕਰਦੇ ਹਾਂ ਉਹਦੇ ਦਰਸ਼ਨ, ਆਓ ਚੱਲੀਏ ਫਿਰ। ਵਾਹਿਗੁਰੂ।
ਹਾਂਜੀ, ਇਸ ਸਮੇਂ ਦਰਸ਼ਨ ਕਰ ਰਹੇ ਹੋ ਤੁਸੀਂ, ਇਹ ਹੈ ਠੰਡੇ ਬੁਰਜ ਦੀ ਉਹ ਸਥਾਨ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਇੱਥੇ ਤਿੰਨ ਰਾਤਾਂ ਰਹੇ ਹੈ ਜੀ। ਤੇ ਖੈਰ, ਉਹ ਪੁਰਾਤਨ, ਦੇਖੋ, ਪੁਰਾਤਨ ਬੁਰਜ ਤਾਂ ਨਹੀਂ ਸਾਂਭ ਸਕੇ ਅਸੀਂ ਜਾਂ ਨਹੀਂ ਬਚਿਆ, ਤੇ ਪਰ ਸੰਗਤ ਜਿਹੜੀ ਹੈ ਉਹ ਭਾਵਨਾ ਦੇ ਨਾਲ ਇਸ ਸਥਾਨ 'ਤੇ ਜਦੋਂ ਨਤਮਸਤਕ ਹੁੰਦੀ ਹੈ ਤਾਂ ਉਹ ਇਸ ਚੀਜ਼ ਨੂੰ ਫੀਲ ਕਰਦੀ ਹੈ। ਉਹ ਸਰਦ ਰੁੱਤ ਦੀਆਂ ਰਾਤਾਂ, ਦਿਨ ਇੱਥੇ ਕੱਟਣੇ ਕਿੰਨੇ ਕੁ ਸੁਖਾਲੇ ਸੀ, ਉਹ ਤੁਹਾਨੂੰ ਜਾ ਕੇ ਪਤਾ ਲੱਗਦਾ ਹੀ ਹੈ। ਹਾਈਟ 'ਤੇ ਸੀ, ਕਰੀਬ 140 ਫੁੱਟ ਦੀ ਹਾਈਟ ਦੱਸਦੇ ਆ ਇਤਿਹਾਸ ਦੇ ਵਿੱਚ। ਇੰਨੀ ਹਾਈਟ 'ਤੇ ਬੁਰਜ ਬਣਾਇਆ ਹੋਇਆ ਸੀਗਾ, ਜੋ ਕਿ ਗਰਮੀਆਂ ਲਈ ਉੱਥੇ ਹਵਾ ਠੰਡੀ ਆਵੇ, ਤੇ ਨਾਲ ਨੇੜੇ ਨਦੀ ਵਗਦੀ ਸੀਗੀ, ਨਦੀ ਹੰਸਲਾ, ਤੇ ਉਸ ਚੱਕਰ 'ਚ ਉਹ ਏਰੀਆ ਠੰਡਾ ਰਹਿੰਦਾ ਸੀਗਾ। ਆ ਜਾਓ ਫਿਰ, ਅੱਗੇ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਤੇ ਦੇਖੀਏ ਕੀ ਹੈ ਇੱਥੇ ਸਥਾਨ ਦੇ ਇਤਿਹਾਸ ਬਾਰੇ ਤੇ ਕੁਛ ਆਪਣੀ ਦਿਲੀ ਵਿਚਾਰ ਚਰਚਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੰਡੇ ਬੁਰਜ ਦੇ ਆਪਾਂ ਦਰਸ਼ਨ ਕਰ ਲਏ ਆ, ਬਿਲਕੁਲ ਸਾਹਮਣੇ ਖੜ੍ਹੇ ਆ ਜੀ ਠੰਡੇ ਬੁਰਜ ਦੇ। ਤੇ ਸੰਗਤਾਂ ਤੁਸੀਂ ਦੇਖ ਰਹੇ ਹੋ। ਤੇ ਇੱਕ ਮੈਂ ਥੋੜ੍ਹੀ ਜਾਣਕਾਰੀ ਕਹਿ ਲਓ, ਆਪਣੇ ਦਿਲ ਦੇ ਭਾਵ ਸਾਂਝੇ ਕਰਨਾ ਚਾਹੁੰਦਾ ਸੀ। ਜਿੱਥੇ ਆਪਾਂ ਸ਼ਹੀਦਾਂ ਨੂੰ ਨਮਨ ਕਰਦੇ ਆਂ, ਮੱਥੇ ਟੇਕਦੇ ਆਂ, ਤੇ ਉੱਥੇ ਹੀ ਨਾਲ ਉਹਨਾਂ ਦੇ ਜੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੇ ਨਾਲ ਦੀ ਨਾਲ ਜਿਹੜੇ ਇਸ ਸਮੇਂ ਉਹਨਾਂ ਦੇ ਨਾਲ ਕੁਛ ਚੰਦ ਲੋਕ ਖੜ੍ਹੇ ਸੀ, ਭਾਵੇਂ ਉਹ ਮੋਤੀ ਰਾਮ ਮਹਿਰਾ ਜੀ ਵਰਗੇ ਹੋਣ ਜਾਂ ਉਹਨਾਂ ਦੇ ਸੱਚਖੰਡ ਬਿਰਾਜਣ ਤੋਂ ਬਾਅਦ ਵਿੱਚ ਜਿਹੜੇ ਸਾਡੇ ਜਿਨ੍ਹਾਂ ਦੀ ਜਹਾਜ਼ ਹਵੇਲੀ ਟੋਡਰਮੱਲ ਜੀ, ਭਾਵੇਂ ਉਹ ਹੋਣ, ਸਾਨੂੰ ਉਹਨਾਂ ਨੂੰ ਵੀ ਸ਼ਹੀਦਾਂ ਨੂੰ ਨਾਲ ਦੀ ਨਾਲ ਹੀ ਯਾਦ ਕਰਨਾ ਚਾਹੀਦਾ ਹੈ। ਤੇ ਮੈਂ ਇੱਕ ਯਾਦਗਾਰ ਤੁਹਾਨੂੰ ਉਸ ਸੰਦਰਭ 'ਚ ਦਿਖਾਉਣਾ ਕਿ ਯਾਦਗਾਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ, ਤੇ ਇਹ ਯਾਦਗਾਰ ਹੈ ਜੀ ਮੋਤੀ ਰਾਮ ਮਹਿਰਾ ਜੀ ਦੀ। ਮੈਂ ਜਦੋਂ ਉਰੇ, ਮੈਨੂੰ ਯਾਦ ਹੈ, ਮੈਂ 4 ਤੋਂ 5 ਮਹੀਨੇ ਪਹਿਲਾਂ ਆਇਆ ਸੀਗਾ ਉਰੇ। ਉਦੋਂ ਉਰੇ ਬਿਲਕੁਲ ਵੀ ਮਤਲਬ ਕਹਿ ਲਓ ਕੋਈ ਇੱਥੇ ਆਹ ਯਾਦਗਾਰ ਤਾਂ ਸੀ, ਲੇਕਿਨ ਮੈਂ ਹੁਣ ਤੁਹਾਨੂੰ ਲੈ ਕੇ ਵੀ ਚੱਲੂੰਗਾ ਅੱਗੇ, ਬਾਹਰੋਂ ਓਵਰਵਿਊ ਤੁਹਾਨੂੰ ਇੱਕ ਦੇ ਦਿੰਦਾ ਜ਼ਰੂਰ। ਤੇ ਮਤਲਬ ਇੱਥੇ ਕੋਈ ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਫ਼ ਸਫਾਈ ਦਾ ਧਿਆਨ ਰੱਖਿਆ ਗਿਆ ਹੈ ਜਾਂ ਆਪਣੇ ਅਸੀਂ ਸੰਗਤ ਆਉਂਦੀ ਜਾਂਦੀ ਹੈ, ਪਰ ਲੇਕਿਨ ਇਸ ਜਗ੍ਹਾ 'ਤੇ ਮੈਂ ਕੋਈ ਨਹੀਂ ਮਤਲਬ ਸੰਗਤ ਦੇਖੀ ਉਸ ਸਮੇਂ ਵੀ, ਹੁਣ ਵੀ ਟਾਵੇਂ ਟਾਵੇਂ ਲੋਕ ਹੀ ਹੈ ਦੋ ਚਾਰ ਇੱਥੇ। ਤੇ ਮੇਰੇ ਕਹਿਣ ਦਾ ਮਤਲਬ ਇਹ ਹੈ, ਗੱਲ ਜ਼ਿਆਦਾ ਲੰਬੀ ਨਾ ਜਾਏ, ਮੇਰੇ ਕਹਿਣ ਦਾ ਮਤਲਬ ਇਹ ਸੀਗਾ ਕਿ ਜਿੱਥੇ ਉਹਨਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ, ਉਹ ਵੀ ਆਪਣੇ ਘਰ ਦੇ ਗਹਿਣੇ ਦੇ ਕੇ ਜਾਂ ਘਰ ਗਿਰਵੀ ਰੱਖ ਕੇ, ਘਰ ਵੇਚ ਕੇ, ਚਲੋ ਜੋ ਵੀ ਸੀਗਾ, ਇਤਿਹਾਸ ਤਾਂ ਇਹੀ ਦੱਸਦਾ, ਲੇਕਿਨ ਆਪਾਂ ਉਹਨਾਂ ਨੂੰ ਉਸ ਕਦਰ ਯਾਦ ਨਹੀਂ ਕਰਦੇ ਮੇਰੇ ਖਿਆਲ ਦੇ ਵਿੱਚ। ਗੁਰਦੁਆਰਾ ਤਾਂ ਜ਼ਰੂਰ ਬਣਿਆ ਹੋਇਆ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਤੇ ਲੇਕਿਨ ਇਤਿਹਾਸ 'ਚ ਇਹੀ ਦੋ ਲਾਈਨਾਂ ਦੇ ਵਿੱਚ ਉਹ ਮਤਲਬ ਸਿਮਟ ਕੇ ਰਹਿ ਜਾਂਦੇ ਆ, ਚਾਹੇ ਉਹ ਦੀਵਾਨ ਟੋਡਰਮੱਲ ਜੀ ਹੋਣ, ਚਾਹੇ ਮੋਤੀ ਰਾਮ ਮਹਿਰਾ ਜੀ ਹੋਣ। ਇਹਨਾਂ ਨੂੰ ਵੀ ਸਾਨੂੰ ਮਤਲਬ ਆਉਣ ਵਾਲੇ ਸਮੇਂ 'ਚ ਜਿਵੇਂ ਹੁਣ ਇਹ ਯਾਦਗਾਰ ਬਣਾਈ ਹੈ, ਹੁਣ ਤਾਂ ਚਲੋ ਕੁਛ ਕਾਫੀ ਹੱਦ ਤੱਕ ਸਾਫ਼ ਸਫਾਈ ਲੱਗ ਰਿਹਾ ਹੈ, ਤੇ ਆਪਾਂ ਇੱਕ ਯਾਦਗਾਰ ਵੈਸੇ ਵੀ ਦੇ ਸਕਦੇ ਹਾਂ, ਜਿੱਦਾਂ ਉਰੇ ਮਾਤਾ ਗੁਜਰੀ ਜੀ ਲੰਗਰ ਹਾਲ ਹੈ, ਸਰਾਂ ਹੈ ਬਾਬਾ ਜ਼ੋਰਾਵਰ ਸਿੰਘ ਅਜੀਤ ਸਿੰਘ ਜੀ ਦੇ ਨਾਮ 'ਤੇ। ਇੱਦਾਂ ਹੀ ਕੋਈ ਹੋਰ ਜਿਵੇਂ ਕੰਸਟਰਕਸ਼ਨ ਹੁੰਦੀ ਹੈ ਸਰਾਂ, ਜਾਂ ਜਿਨ੍ਹਾਂ ਨੇ ਬਾਬਾ ਮੋਤੀ ਰਾਮ ਮਹਿਰਾ ਜੀ ਜਾਂ ਉਹਨਾਂ ਦੇ ਪਰਿਵਾਰ, ਉਹਨਾਂ ਦੇ ਨਾਮ ਦੇ ਨਾਲ ਨਾਂ ਰੱਖਿਆ ਜਾਵੇ। ਤੇ ਜਾਂ ਫਿਰ ਜਿਵੇਂ ਇਹ ਯਾਦਗਾਰ ਉਹਨਾਂ ਦੇ ਆਪਾਂ ਬਣਾਈ ਹੋਈ ਹੈ ਵੈਸੇ ਤਾਂ, ਲੇਕਿਨ ਹੁਣ ਤਾਂ ਚਲੋ ਇਹਦੀ ਹਾਲਾਤ ਕੁਛ ਮੈਨੂੰ ਸਹੀ ਲੱਗ ਰਹੇ ਹੈ, ਲੇਕਿਨ ਉਸ ਟਾਈਮ ਜਦੋਂ ਅੱਜ ਤੋਂ 5 ਮਹੀਨੇ ਪਹਿਲਾਂ ਪਤਾ ਹੈ ਵੀ ਸੰਗਤ ਤਾਂ ਨਹੀਂ ਆਉਂਦੀ ਹੈ, ਤੇ ਫਿਰ ਆਪੇ ਹੀ ਚੀਜ਼ਾਂ ਅਣਗੌਲੀਆਂ ਹੋ ਜਾਂਦੀਆਂ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਝਲਕੀ ਦਿਖਾ ਦਿੰਦਾ ਯਾਦਗਾਰ ਦੀ। ਆਓ ਫਿਰ ਅੱਗੇ ਚੱਲਦੇ ਹਾਂ, ਆਪਾਂ ਜਾਣਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਵੀ।
ਉਹ ਦੁਨੀਆ ਨੂੰ ਮੋਹ ਨਹੀਂ ਰੱਖਦਾ ਘਰ ਬਾਹਰ।
ਲਓ ਜੀ, ਇਹ ਹੈ ਜੀ ਕੁਛ ਯਾਦਗਾਰ ਆ ਜਾ ਕੇ ਅੰਦਰੋਂ, ਮਤਲਬ ਖੁੱਲ੍ਹਾ ਇੱਕ ਪਾਰਕ ਹੈ, ਪਾਰਕ ਟਾਈਪ ਹੈ, ਹੋਰ ਕੋਈ ਮਤਲਬ ਇੱਥੇ ਬੜੀ ਉਹ ਨਹੀਂ। ਤੇ ਉੱਥੇ ਇਤਿਹਾਸ ਨੂੰ ਦੱਸਦੇ ਹੋ, ਸਮੇਂ ਨੂੰ ਦੱਸਦੀਆਂ ਚਾਰ ਸਤਰਾਂ ਜ਼ਰੂਰ ਲਿਖੀਆਂ ਗਈਆਂ ਉੱਥੇ। ਤੇ ਠੀਕ ਹੈ, ਅੱਛਾ ਉਪਰਾਲਾ ਹੈ, ਹੁਣ ਸਫਾਈ ਵੀ ਹੈ। ਤੇ ਲੇਕਿਨ ਇਹ ਹਰ ਸਮੇਂ ਜੇ ਇੱਦਾਂ ਮਿਲੇ ਸਾਨੂੰ ਤਾਂ ਬਹੁਤ ਖੁਸ਼ੀ ਹੋਊਗੀ, ਕਿਉਂਕਿ ਉਹਨਾਂ ਨੇ ਜੋ ਦੁੱਧ ਪਿਲਾਉਣ ਦਾ ਮੁੱਲ ਹੈ, ਉਹ ਆਪਣਾ ਸਾਰਾ ਪਰਿਵਾਰ ਸ਼ਹੀਦ ਕਰਵਾ ਕੇ ਤਾਰਿਆ ਹੈ। ਇਹ ਕੋਈ ਮਤਲਬ ਛੋਟੀ ਕੁਰਬਾਨੀ ਨਹੀਂ, ਆਪਾਂ ਦੇਣਾ ਨਹੀਂ ਦੇ ਸਕਦੇ। ਤੇ ਆਜੋ ਫਿਰ ਹੁਣ ਚੱਲਦੇ ਆਂ ਅੱਗੇ ਵੱਲ, ਕਰਾਈਏ ਤੁਹਾਨੂੰ ਕੁਛ ਥੋੜ੍ਹਾ ਸੰਗਤ ਦਰਸ਼ਨ। ਤੇ ਫਿਰ ਆਪਾਂ ਜੇਕਰ ਵੀਡੀਓ ਜ਼ਿਆਦਾ ਲੰਬੀ ਹੁੰਦੀ ਹੋਈ ਤਾਂ ਨੈਕਸਟ ਵੀਡੀਓ ਦੇ ਵਿੱਚ ਜੋਤੀ ਸਰੂਪ ਦੇ ਦਰਸ਼ਨ ਕਰਾ ਦਾਂਗੇ। ਵੈਸੇ ਜੇ ਕਿਸੇ ਨੇ ਆਰਾਮ ਨਾਲ ਜੋ ਦਰਸ਼ਨ ਕਰਨੇ ਹੋਣ ਉਹ ਉਸ ਸਥਾਨ ਦੇ, ਨਿਹਾਂ ਦੇ ਜਾਂ ਠੰਡੇ ਬੁਰਜ ਦੇ, ਮੈਂ 4 ਤੋਂ 5 ਮਹੀਨੇ ਪਹਿਲਾਂ ਇੱਕ ਵੀਡੀਓ ਪਾਈਆਂ ਹੋਈਆਂ ਪੂਰੀਆਂ, ਮਤਲਬ ਫ਼ਤਹਿਗੜ੍ਹ ਸਾਹਿਬ ਦੀਆਂ ਚਾਰ ਤੋਂ ਪੰਜ ਹੀ ਵੀਡੀਓ ਹੈ ਉਹ। ਉਹਦੇ 'ਚ ਟੋਡਰਮੱਲ ਜੀ ਦੀ ਜੋ ਜਹਾਜ਼ ਹਵੇਲੀ ਵੀ ਹੈ, ਹੋਰ ਨੇੜੇ ਤੇੜੇ ਦੇ ਗੁਰਦੁਆਰਾ ਸਾਹਿਬ ਹੈ, ਤੁਸੀਂ ਉੱਥੋਂ ਜਾ ਕੇ ਚੈੱਕ ਕਰ ਸਕਦੇ ਹੋ। ਇੱਥੇ ਥੋੜ੍ਹਾ ਰਸ਼ 'ਚ ਗੱਲ ਹੋਰ ਹੋ ਜਾਂਦੀ।
ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।